ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਅੱਜ ਕਰਾਂਗੇ ਭਾਈ ਅੰਮ੍ਰਿਤਪਾਲ ਸਿੰਘ ਦੀ। ਅੰਮ੍ਰਿਤਪਾਲ ਸਿੰਘ ਉਹ ਜਿਹੜੇ ਕਿ ਖਡੂਰ ਸਾਹਿਬ ਤੋਂ MP ਨੇ ਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਤੇ ਉਹਨਾਂ ਦੀ ਅੱਜ ਦਸਤਾਰਬੰਦੀ ਨੂੰ ਲੈ ਕੇ ਉਹਨਾਂ ਦਾ ਪਰਿਵਾਰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਇਆ ਤੇ ਉੱਥੇ ਜਿਹੜੀ ਅਰਦਾਸ ਕੀਤੀ ਗਈ ਅਕਾਲ ਤਖਤ ਸਾਹਿਬ ਅੱਗੇ, ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਤੇ ਪਿਤਾ ਤੇ ਉਹਨਾਂ ਦਾ ਵੱਡਾ ਭਰਾ ਤੇ ਹੋਰ ਸਮੁੱਚਾ ਪੰਥ ਤੇ ਵੱਖ-ਵੱਖ ਜਥੇਬੰਦੀਆਂ, ਜਿੱਥੇ ਅੱਜ ਅਰਦਾਸ ਕੀਤੀ ਗਈ ਉਹਨੇ ਬੰਦੀ ਸਿੰਘਾਂ ਦੇ ਲਈ, ਤੇ ਦੂਜੇ ਪਾਸੇ ਨਾਲ ਹੀ ਇੱਕ ਵੱਡੀ ਖਬਰ ਸਾਹਮਣੇ ਨਿਕਲ ਕੇ ਆਈ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਵੱਲੋਂ ਜਿਹੜਾ ਅਕਾਲ ਤਖਤ ਤੇ ਜਿਹੜਾ ਇੱਕ ਅਰਦਾਸ ਕਰਕੇ ਇੱਕ ਜਥੇਬੰਦੀ ਦਾ ਐਲਾਨ ਕਰ ਦਿੱਤਾ। ਤੁਹਾਨੂੰ ਦੱਸਦੇ ਹਾਂ, ਪਹਿਲਾਂ ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਵੱਲੋਂ ਕੀ ਕਿਹਾ ਗਿਆ ਤੇ ਬਾਅਦ ਚ ਆਪਾਂ ਕਰਦੇ ਹਾਂ ਗੱਲਬਾਤ। ਪਿਤਾ ਅੰਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਨੇ ਕਿਹਾਗਾ ਕਿ ਸਾਨੂੰ ਇੱਕ ਰਾਜਨੀਤਿਕ ਪਾਰਟੀ ਬਣਾਉਣ ਦਾ ਜਿਹੜਾ ਉਹਨਾਂ ਨੇ ਐਲਾਨ ਕੀਤਾ ਕਿ ਇਸ ਪਾਰਟੀ ਬਣਾਏ ਬਿਨਾਂ ਨਹੀਂ ਸਰਦਾ। ਉਹਨਾਂ ਨੇ ਇਹ ਖੁਲਾਸਾ ਕੀਤਾ, ਕਿਹਾ ਕਿ ਪੰਜਾਬ ਦੇ ਜਿਹੜੇ ਹਾਲਾਤ ਨੇ ਇਸ ਇਸ ਸਮੇਂ ਉਹ ਬਹੁਤੇ ਠੀਕ ਨਹੀਂ, ਬੜੇ ਨਾਜ਼ੁਕ ਦੌਰ ਦੇ ਵਿੱਚ ਜਿਹੜਾ ਇਸ ਵੇਲੇ ਪੰਜਾਬ ਗੁਜ਼ਰ ਰਿਹਾ। ਅੱਗੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਕਿਹਾ ਕਿ ਇਸ ਲਈ ਅਸੀਂ ਸਿੱਖ ਹਿੱਤਾਂ ਦੀ ਪੂਰਤੀ, ਸਮਾਜਿਕ ਕੰਮਾਂ, ਜਾਤ ਪਾਤ ਤੋਂ ਉੱਪਰ ਉੱਠ ਕੇ ਮਾਨਸ ਕੀ ਜਾਤ ਸਭੇ ਇੱਕ ਪਹਿਚਾਨਬੋ ਦੇ ਸਿਧਾਂਤ ਨੂੰ ਦੁਹਰਾਉਣ ਵਾਲੀ ਪਾਰਟੀ ਅਸੀਂ ਕਹਿੰਦੇ ਬਣਾਉਣੀ ਆ। ਤੇ ਅੱਗੇ ਦੱਸਦੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਉਹਨਾਂ ਦੇ ਪਿਤਾ ਦੇ ਜਿਹੜਾ ਟੀਮ ਸੀ ਪੂਰੀ ਜਿਹੜੀ ਨਾਲ ਸੀ, ਉਹ ਉਹਨਾਂ ਨੇ ਨਵੀਂ ਪਾਰਟੀ ਦਾ ਜਿਹੜਾ ਨਾਮ ਰੱਖਣ ਤੋਂ ਪਹਿਲਾਂ ਇੱਕ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕੀਤੀ ਆ। ਪਾਰਟੀ ਦਾ ਨਾਮ ਗੁਰੂ ਸਾਹਿਬ ਤੋਂ ਆਗਿਆ ਲੈਣ ਤੋਂ ਬਾਅਦ ਰੱਖਣ ਦਾ ਜਿਹੜਾ ਉਹ ਫੈਸਲਾ ਕੀਤਾ। ਫਿਲਹਾਲ ਅਜੇ ਪਾਰਟੀ ਦਾ ਜਿਹੜਾ ਨਾਮ ਆ ਉਹ ਨਿਕਲ ਕੇ ਸਾਹਮਣੇ ਨਹੀਂ ਆਇਆ ਕਿ ਪਾਰਟੀ ਦਾ ਨਾਮ ਕੀ। ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਅਤੇ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਵੱਲੋਂ ਜਿਨ੍ਹਾਂ ਨੇ ਕਿ ਇਹ ਸੋਚਿਆਗਾ ਕਿ ਪੰਜਾਬ ਦੇ ਵਿੱਚ ਇੱਕ ਨਵੀਂ ਪਾਰਟੀ ਉੱਭਰ ਰਹੀ ਆ, ਪਰ ਉਹਨਾਂ ਨੇ ਫਿਲਹਾਲ ਇਸ ਦਾ ਨਾਮ ਤਾਂ ਅਜੇ ਨਹੀਂ ਦੱਸਿਆ। ਪਰ ਜਿਸ ਤਰ੍ਹਾਂ ਆਪ ਨੂੰ ਪਤਾ ਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਵਾਰਸ ਪੰਜਾਬ ਜਥੇਬੰਦੀ ਦੇ ਪ੍ਰਧਾਨ ਨੇ, ਆਗੂ ਨੇ, ਮੇਨ ਸੇਵਾਦਾਰ ਨੇ, ਤੇ ਜਿਹੜੇ ਕਿ ਲੋਕ ਸਭਾ ਖਡੂਰ ਤੋਂ MP ਨੇ ਕਿ ਫਿਲਹਾਲ ਜਿਹੜੇ ਡਿਬਰੂਗੜ੍ਹ ਜੇਲ੍ਹ ਅਸਾਮ ਦੇ ਵਿੱਚ ਬੰਦ ਨੇ।
ਤੁਹਾਨੂੰ ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਅਤੇ ਹੋਰ ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਵੱਲੋਂ ਜਿਹੜਾ ਕਿ MP ਜਿਹੜੇ ਫਰੀਦਕੋਟ ਤੋਂ ਨੇ ਭਾਈ ਸਰਬਜੀਤ ਸਿੰਘ, ਉਹਨਾਂ ਵੱਲੋਂ ਵੀ ਕਿਹਾ ਗਿਆ ਸੀ ਕਿ ਅਸੀਂ ਜਿਹੜੀ ਨਵੀਂ ਪਾਰਟੀ ਬਣਾਵਾਂਗੇ। ਉਹਨਾਂ ਦਾ ਕਹਿਣਾ ਗਾ ਕਿ ਸਾਨੂੰ ਜਿਹੜੀ ਇਹ ਪਾਰਟੀ ਤਾਂ ਬਣਾਉਣੀ ਪਈ, ਜਿਹੜੀ ਸਾਡੀ ਅਕਾਲੀ ਦਲ ਪਾਰਟੀ ਸੀ ਉਹ ਆਪਣੇ ਸਿਧਾਂਤਾਂ ਤੋਂ ਵਿਖਰ ਚੁੱਕੀ ਆ, ਆਪਣੇ ਸਿਧਾਂਤਾਂ ਤੋਂ ਜਿਹੜਾ ਪਿੱਛੇ ਹਟ ਚੁੱਕੀ ਆ। ਇਸ ਕਰਕੇ ਉਹਨਾਂ ਨੂੰ ਜਿਹੜੀ ਇਹ ਪਾਰਟੀ ਬਣਾਉਣ ਦਾ, ਤਾਂ ਕਿ ਜਿਹੜਾ ਪਾਰਟੀ ਜਿਹੜੀ ਬਣਾਈ ਜਾਵੇ ਉਹਦਾ ਨਾਮ ਵੀ ਗੁਰੂ ਸਾਹਿਬ ਤੋਂ ਲਿਆ ਜਾਵੇ, ਤਾਂ ਕਿ ਜਿਹੜੀ ਉਹ ਪਾਰਟੀ ਆ ਅੱਗੇ ਜਾ ਕੇ ਖੇਰੂ ਖੇਰੂ ਨਾ ਹੋਵੇ ਤੇ ਆਪਣੇ ਜਿਹੜੇ ਸਿਧਾਂਤਾਂ ਤੋਂ ਜਿਹੜੀ ਉਹ ਅਲੱਗ ਨਾ ਹੋਵੇ, ਸਿੱਖ ਕੌਮ ਦੇ ਜਜ਼ਬਾਤਾਂ ਨੂੰ ਜਿਹੜੀ ਕਾਇਮ ਰੱਖਦੀ ਹੋਵੇ ਤੇ ਨਿਡਰਤਾ ਦੇ ਨਾਲ ਜਿਹੜਾ ਉਸ ਪਾਰਟੀ ਦੇ ਵਿੱਚ ਜਿਹੜੇ ਵੀ ਬੰਦੇ ਕੰਮ ਕਰਨਗੇ ਉਹ ਗੁਰੂ ਨੂੰ ਸਮਰਪਿਤ ਹੋਣਗੇ, ਅਕਾਲ ਤਖਤ ਸਾਹਿਬ ਨੂੰ। ਪਰ ਤੁਹਾਨੂੰ ਪਤਾ ਗਾ ਕਿ ਜਿਹੜੀ ਪਹਿਲਾਂ ਪਾਰਟੀਆਂ ਸੀ ਸੌਦੇ ਸਾਧ ਵਰਗੇ ਬਲਾਤਕਾਰੀ ਸਾਧ ਨੂੰ ਮਾਫੀਆਂ ਦਿੰਦੀਆਂ ਰਹੀਆਂ, ਜਿਨ੍ਹਾਂ ਨੇ ਬੇਅਦਬੀ ਕੀਤੀ ਤੇ ਕਰਵਾਈ, ਉਸ ਜਿਹੜਾ ਬੈਠਾ ਸਾਧ ਜੇਲ੍ਹ ਦੇ ਵਿੱਚ ਸੁਨਿਆਰੀਆ ਦੇ ਵਿੱਚ ਤੀਏ ਦਿਨ ਉਹਨੂੰ ਜਮਾਈਆਂ ਵਾਂਗੂ ਬਾਹਰ ਕੱਢ ਦਿੰਦੀ ਆ ਸਰਕਾਰ ਬੀਜੇਪੀ ਦੀ। ਤੇ ਆ ਥੋੜ੍ਹਾ ਇਹਨਾਂ ਨੇ ਬਾਦਲ ਕਹਿੰਦੇ ਥੋੜ੍ਹਾ ਉਹਦੇ ਤੇ ਉਹ ਕੀਤਾ ਗਾ, ਪਹਿਲਾਂ ਉਹਨੂੰ ਮਾਫੀਨਾਮਾ ਦੇ ਦਿੱਤਾ ਅਕਾਲ ਦੇ ਅਕਾਲ ਤਖਤ ਦੇ ਜਥੇਦਾਰਾਂ ਵੱਲੋਂ, ਬਾਅਦ ਚ ਸੰਗਤ ਦਾ ਦਬਾਅ ਪਿਆ ਤੇ ਫਿਰ ਉਹ ਵਾਪਸ ਲੈ ਲਿਆ, ਕਦੇ ਦੇਤਾ ਕਦੇ ਵਾਪਸ ਲੈ ਲਿਆ। ਫਿਰ ਪੁਸ਼ਤ ਪਨਾਹ ਕੀਤੀ ਪੂਰੀ ਉਹਦੀ ਸੌਦੇ ਸਾਧ ਦੀ ਸੁਖਬੀਰ ਬਾਦਲ ਨੇ, ਡੇਰੇ ਜਾਂਦਾ ਰਿਹਾ ਉਹਦੇ ਪੰਥ ਵਿੱਚੋਂ ਸੇਕਿਆ ਬੰਦਾ ਜਿਹੜਾ ਬਲਾਤਕਾਰੀ ਦੇ ਡੇਰੇ ਜਾਂਦਾ ਰਿਹਾ, ਲੇਲੜੀਆਂ ਕੱਢਦਾ ਰਿਹਾ ਕਿ ਸਾਨੂੰ ਵੋਟਾਂ ਪਾ ਦਿਓ। ਤੇ ਹੁਣ ਜਿਹੜਾ ਸ਼ਰਮ ਨਹੀਂ ਆਉਂਦੀ ਤੇ ਹੁਣ ਜਿਹੜੇ ਕਿ ਖੁੱਡੇ ਲੈਣ ਲੱਗੇ ਪਏ ਨੇ। ਤੇ ਨਾਲ ਨਾਲ ਮੈਂ ਤੁਹਾਨੂੰ ਇੱਕ ਹੋਰ ਜਿਹੜਾ ਇੱਕ ਸੋਸਾ ਗਾ, ਆਪਾਂ ਮੈਂ ਸੋਸੇ ਕਹੂੰਗਾ ਇਸ ਨੂੰ, ਬੇਸ਼ੱਕ ਸਿੱਖ ਕੌਮ ਇਹ ਤੋਂ ਤੁਹਾਨੂੰ ਕਿਵੇਂ ਲੱਗਦਾ ਗਾ ਕਿ ਨਾਲ ਹੀ ਦੀ ਖਬਰ ਤੁਹਾਨੂੰ ਮੈਂ ਸੁਣਾ ਦਿੰਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਬੀਬੀ ਜੰਗੀਰ ਕੌਰ ਨੂੰ। ਜੰਗੀਰ ਕੌਰ ਉਹ ਆ ਜਿਹਨੇ ਆਪਣੀ ਧੀ ਤੇ ਧੀ ਦੇ ਅੰਦਰ ਜਿਹੜੀ ਬੱਚੀ ਪਲ ਰਹੀ ਸੀ ਉਹਦਾ ਕਤਲ ਕੀਤਾ। ਤੇ ਇਹ ਉਹ ਨਾਰੀ ਆ, ਕਹਿੰਦੇ ਨੇ ਮਰਜ਼ਾਦਾ ਦੇ ਉਲਟ ਰੋਮਾਂ ਦੀ ਬੇਅਦਬੀ ਕੀਤੀ ਆ। ਤੁਹਾਨੂੰ ਮੈਂ ਪਹਿਲਾਂ ਇਹ ਸੁਣਾ ਦਾਂ, ਫਿਰ ਅੱਗੇ ਜਾ ਕੇ ਗੱਲ ਕਰਦੇ ਆਪਾਂ। ਰੋਮਾਂ ਦੀ ਬੇਅਦਬੀ ਕੀਤੀ ਆ ਆ ਕਿ ਇਸ ਨੂੰ ਇਹਨੇ ਧੀ ਦੇ ਕਾਤਲ ਦੇ ਦੋਸ਼ਾਂ ਸੰਬੰਧੀ ਜਿਹੜਾ ਇੱਕ ਸਪਸ਼ਟੀਕਰਨ ਮੰਗਿਆ ਗਿਆ। ਸੱਤ ਦਿਨਾਂ ਦੇ ਅੰਦਰ ਅੰਦਰ ਨਿੱਜੀ ਤੌਰ ਤੇ ਜਾ ਕੇ ਜਵਾਬ ਦੇਣਾ ਹੋਵੇਗਾ ਸ੍ਰੀ ਅਕਾਲ ਤਖਤ ਸਾਹਿਬ ਤੇ। ਮੈਂ ਜਥੇਦਾਰਾਂ ਨੂੰ ਪੁੱਛਦਾ ਕਿ ਤੁਹਾਨੂੰ ਅੱਜ ਪਤਾ ਲੱਗਿਆ ਕਿ ਬੀਬੀ ਜੰਗੀਰ ਕੌਰ ਨੇ ਰੋਮਾਂ ਦੀ ਬੇਅਦਬੀ ਕੀਤੀ ਆ ਤੇ ਧੀ ਦਾ ਕਤਲ ਕੀਤਾ ਗਾ? ਜਿਸ ਤਰ੍ਹਾਂ ਉਹ ਕਹਿੰਦੇ ਹੁੰਦੇ ਨੇ ਕਿ ਕੋਈ ਡੁਗ ਡੁਗੀ ਹੁੰਦਾ, ਮਾਫ ਕਰਨਾ, ਮੈਂ ਇਹ ਗੱਲ ਮੈਨੂੰ ਕਹਿਣੀ ਤਾਂ ਨਹੀਂ ਚਾਹੀਦੀ ਪਰ ਕਹਿਣੀ ਪੈ ਰਹੀ ਆ। ਜਿਸ ਤਰ੍ਹਾਂ ਬਾਂਦਰ ਹੁੰਦਾ ਕਿ ਬਾਂਦਰ ਨੂੰ ਡੁੱਗ ਡੁੱਗੀ ਵਜਾਉਂਦਾ ਤੇ ਬਾਂਦਰ ਨੂੰ ਜਿਵੇਂ ਕਹਿੰਦੇ ਆ ਤੇ ਉਹ ਉਵੇਂ ਨੱਚੀ ਜਾਂਦਾ। ਵੈਸੇ ਪਹਿਲਾਂ ਰਿੱਸ ਆਉਂਦੇ ਹੁੰਦੇ ਸੀ ਪਿੰਡਾਂ ਦੇ ਵਿੱਚ। ਇਹ ਜਿਸ ਤਰ੍ਹਾਂ ਹੁਣ ਬਾਦਲ ਕਹਿੰਦਾ ਗਾ, ਸੁਖਬੀਰ ਬਾਦਲ, ਪਹਿਲਾਂ ਬਾਦਲ ਵੱਡਾ ਬਾਦਲ ਡੁੱਗ ਡੁੱਗੀ ਵਜਾਉਂਦਾ ਰਿਹਾ ਤੇ ਹੁਣ ਸੁਖਬੀਰ ਬਾਦਲ ਵਜਾਉਣ ਲੱਗ ਪਿਆ ਤੇ ਜਥੇਦਾਰ ਉਵੇਂ ਕਰਨ ਲੱਗ ਪਏ। ਹੁਣ ਜਗੀਰ ਕੌਰ ਤੋਂ ਰੋਮਾਂ ਦੀ ਬੇਅਦਬੀ ਦਾ ਪਤਾ ਲੱਗ ਗਿਆ, ਹੁਣ ਧੀ ਮਾਰਨ ਦਾ ਪਤਾ ਲੱਗ ਪਿਆ, ਕਿਉਂਕਿ ਹੁਣ ਬਾਗੀ ਧੜਾ ਹੋ ਗਿਆ ਇਹ, ਜਾਣੀ ਕਿ ਸੁਖਬੀਰ ਬਾਦਲ ਤੋਂ ਜਿਹੜਾ ਵੱਖਰਾ ਧੜਾ ਹੋ ਗਿਆ। ਮੈਂ ਕਹਿ ਦੂੰ ਦੁੱਧ ਧੋਤੇ ਸਾਰੇ ਕੋਈ ਨਹੀਂ ਇਹਨਾਂ ਦੇ ਵਿੱਚੋਂ। ਹੁਣ ਇਹ ਆਪ ਦੇ ਵਿੱਚ ਜਿਹੜੀਆਂ ਰੰਜਿਸ਼ਾਂ ਕੱਢਣਗੇ, ਇੱਕ ਦੂਜੇ ਦੀਆਂ ਜਿਹੜੀਆਂ ਅੰਦਰਲੀਆਂ ਕੀਤੀਆਂ ਹੋਈਆਂ ਗਲਤੀਆਂ ਉਹ ਬਾਹਰ ਆਉਣਗੀਆਂ ਵੀ ਕੀ ਕੁਛ ਇਹਨਾਂ ਨੇ ਖੇਡਿਆ, ਕੀ ਕੁਛ ਕੀਤਾਗਾ। ਤੇ ਲੋਕ ਤਾਂ ਪਹਿਲੇ ਕਹੀ ਜਾਂਦੇ ਆ ਭਾਈ ਮੁੱਸਾਂ ਬਣਾ ਲੈਂਦੀ ਹੈ ਤੀਏ ਦਿਨ ਜਿਹੜੀ ਇਹ ਬੀਬੀ ਜੰਗੀਰ ਕੌਰ ਆ ਮੁੱਸੀ ਮਨਾਉਂਦੀ ਆ ਤੇ ਰੱਬ ਜਾਣਦਾ ਅੱਗੇ ਤੁਸੀਂ ਸਮਝ ਹੀ ਜਾਓ, ਇਸ਼ਾਰਾ ਜਿਹੜਾ ਕਾਫੀ ਹੁੰਦਾ। ਕਹਿੰਦੇ ਇਹ ਗੱਲਾਂ ਕਿਉਂ ਕਹਿਣੀਆਂ ਪੈ ਰਹੀਆਂ? ਬੜੇ ਦੁੱਖ ਦੇ ਨਾਲ ਕਹਿਣਾ ਪੈ ਰਿਹਾ। ਸਾਡੀ ਕੌਮ ਦੇ ਵਿੱਚ ਜੇਕਰ ਨਿਘਾਰ ਆਇਆ, ਸਿੱਖ ਕੌਮ ਦੇ ਵਿੱਚ ਨਿਘਾਰ ਆਇਆ, ਤਾਂ ਇਸ ਕਰਕੇ ਜਿਹੜਾ ਸਿੱਖ ਕੌਮ ਦੀਆਂ ਜੜ੍ਹਾਂ ਨੂੰ ਜਿਹੜਾ ਹਰ ਕੋਈ ਜਿਹੜਾ ਫੋਲਣ ਲੱਗਿਆ, ਸਿੱਖ ਕੌਮ ਤੇ ਬਾਹਰੀ ਹਮਲੇ ਹੋਣ ਲੱਗੇ, ਸਿੱਖ ਕੌਮ ਦੀਆਂ ਬੇਅਦਬੀਆਂ ਹੋਣ ਲੱਗੀਆਂ, ਸਿੱਖ ਕੌਮ ਦੇ ਧੀਆਂ ਜਿਹੜੇ ਨੇ ਉਹਨਾਂ ਦੇ ਰੇਪ ਹੋਣ ਲੱਗੇ। ਅੱਜ ਹਰੇਕ ਦੁੱਖੀ ਦਾ ਸਾਧ, ਪਹਿਲੀ ਗੱਲ ਤਾਂ ਮੈਂ ਉਹਨਾਂ ਨੂੰ ਲਾਹਨਤਾਂ ਪਾਉਣਾ ਜਿਹੜੇ ਸਿੱਖ ਪਰਿਵਾਰ ਉਹਦੇ ਪਖੰਡੀਆਂ ਦੇ ਡੇਰਿਆਂ ਦੇ ਵਿੱਚ ਜਾਂਦੇ ਆ, ਪਰ ਮੈਂ ਕਹੂੰਗਾ ਕਿ ਭੇਡਾਂ ਨੇ ਇਹ ਅੱਜ ਵੀ ਜਿਹੜਾ ਕਿ ਡੇਰਿਆਂ ਦੇ ਵਿੱਚ ਭਰਮਾਰ ਆ, ਜਿਹੜੇ ਬਲਾਤਕਾਰੀ ਦੇ ਦੋਸ਼ ਸਾਬਤ ਹੋ ਗਏ ਨੇ ਜਿਨ੍ਹਾਂ ਦੇ, ਤੇ ਅੱਜ ਉਹਨਾਂ ਡੇਰਿਆਂ ਦੇ ਵਿੱਚ ਫੇਰ ਉਹੀ ਲੜਕੀਆਂ, ਨੌਜਵਾਨ ਲੜਕੀਆਂ ਸਿੱਖਾਂ ਦੀਆਂ ਤੁਰੀਆਂ ਫਿਰਦੀਆਂ, ਪਤਾ ਨਹੀਂ ਕੀ ਮੰਗਦੀਆਂ, ਅਜੇ ਵੀ ਸਮਝ ਤੋਂ ਬਾਹਰ ਆ ਕਿ ਲੋਕ ਇਹ ਕਿਉਂ ਵਿਖੜੇ ਪਏ ਨੇ ਆਪਣੇ ਪੈਂਡੇ ਤੋਂ, ਕਿਉਂ ਇਹ ਲੋਕ ਸਦਾਈ ਹੋਏ ਨੇ। ਤੇ ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਵੱਲੋਂ ਜਿਹੜੀ ਨਵੀਂ ਪਾਰਟੀ ਬਣਾਉਣ ਦਾ ਜਿਹੜਾ ਇੱਕ ਐਲਾਨ ਕੀਤਾ, ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾਗਾ, ਜੇਕਰ ਕੋਈ ਵੀ ਪਾਰਟੀ ਬਣਾਵੇ, ਜਥੇਬੰਦੀ ਬਣਾਵੇ, ਮੁਬਾਰਕਾਂ, ਪਰ ਸਾਨੂੰ ਉਸ ਪਾਰਟੀ ਜਥੇਬੰਦੀ ਉੱਤੇ ਜਿਹੜਾ ਚੱਲਣ ਦਾ ਅਜਿਹਾ ਮਾਣ ਮਹਿਸੂਸ ਹੋਣਾ ਚਾਹੀਦਾ ਕਿ ਅਸੀਂ ਗੁਰੂ ਤੋਂ ਆਗਿਆ ਲੈਤੀ ਹੋਈ ਆ, ਸ੍ਰੀ ਅਕਾਲ ਤਖਤ ਸਾਹਿਬ ਦੇ ਮੂਹਰੇ ਖੜ੍ਹ ਕੇ ਜੇ ਇਹਦੇ ਵਿੱਚ ਕੋਈ ਗੁਨਾਹ ਕੁਤਾਹੀ ਕਰੂਗਾ ਤਾਂ ਸਿੱਖ ਕੌਮ ਦਾ ਫਿਰ ਉਹ ਵੈਰੀ ਹੋਵੇਗਾ, ਕਿਉਂਕਿ ਸਾਡਾ ਜਿਹੜਾ ਬੇੜਾ ਗਰਕ ਕੀਤਾ ਪ੍ਰਕਾਸ਼ ਬਾਦਲ ਨੇ, ਬਾਦਲ ਲਾਣੇ ਨੇ, ਤਾਂ ਕਰਕੇ ਸਾਨੂੰ ਇਹ ਗੱਲਾਂ ਅੱਜ ਝੱਲਣੀਆਂ ਪੈ ਰਹੀਆਂ ਲੋਕਾਂ ਦੀਆਂ। ਤੇ ਇਸ ਕਰਕੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਆ, ਬੜਾ ਕੁਛ ਅੱਜ ਲੋਕਾਂ ਨੇ ਉਹਨਾਂ ਦੇ ਖਿਲਾਫ ਕੂੜ ਪ੍ਰਚਾਰ ਕਰਨਾ ਸ਼ੁਰੂ ਕੀਤਾ ਹੋਇਆਗਾ। ਕਹਿੰਦੇ ਹੁੰਦੇ ਆ, ਜਦੋਂ ਸ਼ੇਰ ਆਪਣੇ ਘੋਰਨੇ ਦੇ ਵਿੱਚ ਸੁੱਤਾ ਪਿਆ ਹੋਵੇ ਤੇ ਫਿਰ ਤਾਂ ਗਿੱਦੜ ਵੀ ਕਲੋਲਾਂ ਕਰਨ ਲੱਗ ਪੈਂਦੇ ਆ, ਫਿਰ ਤਾਂ ਗਿੱਦੜ ਵੀ ਆਪਣੇ ਆਪ ਨੂੰ ਜਿਹੜਾ ਕਿ ਜੰਗਲ ਦਾ ਰਖਵਾਲਾ ਤੇ ਜੰਗਲ ਦਾ ਸ਼ੇਰ ਦੱਸਣ ਲੱਗ ਜਾਂਦੇ ਆ। ਫਿਰ ਚਿੜੀਆਂ, ਚੂਹੇ, ਗਟਾਰਾਂ ਉਹ ਵੀ ਉੱਪਰ ਨੱਚਣ ਲੱਗ ਪੈਂਦੀਆਂ ਨੇ ਕਿ ਸੁੱਤਾ ਪਿਆ ਸ਼ੇਰ। ਤੇ ਇਸ ਕਰਕੇ ਮੈਂ ਅੱਜ ਦੇਖਿਆ ਹੈਗਾ ਕਿ ਆਪਣੇ ਆਪ ਨੂੰ ਕਿਸੇ ਦਾ ਮਾੜਾ ਮੋਟਾ ਕਰਕੇ ਆਪਣੇ ਆਪ ਨੂੰ ਅੱਜ ਇਹ ਕਹਿ ਰਹੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਬਹੀਰ ਚਲਾਏ ਸੀ, ਉਹਦੇ ਵਿੱਚ ਜਿਹੜੇ ਸਿੱਖ ਸੀ ਉਹਨਾਂ ਨੇ ਅੰਮ੍ਰਿਤ ਛਕ ਲਿਆ, ਪਰ ਉਹਨਾਂ ਦੀ ਉੱਠ-ਪੁੱਟ ਜਿਹੜੀ ਕੋਈ ਨਹੀਂ ਤੇ ਉਹ ਅੱਜ ਸੁੱਤੇ ਪਏ ਨੇ। ਕਹਿੰਦੇ ਦੱਸੋ, ਚਾਲੀ ਦੇ ਕਰੀਬ ਤਾਂ ਜੇਲ੍ਹਾਂ ਦੇ ਵਿੱਚ ਬੰਦ ਕਰਤੇ ਸਰਕਾਰ ਨੇ ਸਿੰਘ, ਤੇ ਜਿਹੜੇ ਭਾਈ ਤੁਸੀਂ ਅੰਮ੍ਰਿਤ ਛਕਾਏ ਨੇ ਜਾਂ ਤੁਸੀਂ ਉਹ ਕਿੰਨੀਆਂ ਕੁ ਕੁਰਬਾਨੀਆਂ ਕਰਤੀਆਂ, ਕਿੰਨਾ ਕਿੰਨੇ ਗਲ ਲਹਾਤੇ। ਇਹ ਐਵੇਂ ਆਪਣੇ ਆਪ ਨੂੰ ਜੇਕਰ ਦੋ ਚਾਰ ਚੰਗੇ ਕੰਮ ਕਰਤੇ ਕਰਨੇ ਚਾਹੀਦੇ ਨੇ, ਹਰ ਇੱਕ ਨੂੰ ਮਾਦਾ ਰੱਖਣਾ ਚਾਹੀਦਾ ਗਾ, ਪਰ ਇਹ ਆਪਣੇ ਆਪ ਨੂੰ ਇਹ ਵੀ ਨਾ ਜਿਹੜਾ ਅਖਵਾਓ ਕਿ ਅਸੀਂ ਪਤਾ ਨਹੀਂ ਜੇ ਅਸੀਂ ਚਾਰ ਕੰਮ ਚੰਗੇ ਕਰਤੇ ਤੇ ਸਭ ਤੋਂ ਵੱਡਾ ਕੋਈ ਹੋਣੇ ਨਹੀਂ ਗਿਆਨੀ ਤੇ ਅਸੀਂ ਸਭ ਤੋਂ ਵੱਡੇ ਹੋ ਗਏ। ਇਹ ਗੱਲਾਂ ਜਿਹੜੀਆਂ ਆਪਣੀ ਔਕਾਤ ਦੇ ਵਿੱਚ ਰਹਿ ਕੇ ਕਰਨੀਆਂ ਚਾਹੀਦੀਆਂ, ਗੁਰੂ ਤੋਂ ਡਰ ਕੇ ਕਰਨੀਆਂ ਚਾਹੀਦੀਆਂ ਨੇ। ਸਰਮੱਤ ਹੁੰਦਾ ਗੁਰੂ, ਕਿਤੇ ਨਾ ਇਹ ਨਾ ਸੋਚੋ ਕਿ ਮੋਨੇ ਘੋਨੇ ਆ, ਇਹ ਨਾ ਸੋਚੋ ਕਿ ਇਹ ਪੱਗ ਬੰਨ੍ਹਦਾ ਗਾ, ਦਸਤਾਰ ਸਜਾਉਂਦਾ, ਜਾਣੀ ਕਿ ਜਿਸ ਤਰ੍ਹਾਂ ਮੈਂ ਸਜਾਈ ਆ, ਜੇ ਕੋਈ ਗੋਲ ਦਮਾਲਾ ਸਜਾਉਂਦਾ ਵੀ ਉਹੀ ਕੁਰਬਾਨੀ ਕਰ ਸਕਦਾ। ਅਤੇ ਇਤਿਹਾਸ ਗਵਾਹ ਹੈਗਾ, ਤੁਸੀਂ ਇਤਿਹਾਸ ਚੱਕ ਲਓ।
ਇਤਿਹਾਸ ਪੜ੍ਹਿਆ ਵਿਚਾਰਿਆ ਤੁਸੀਂ ਜਾਣਦੇ ਹੋ ਸਭ ਕੁਛ। ਇਹ ਪਤਾ ਨਹੀਂ ਹੁੰਦਾ ਪ੍ਰਮਾਤਮਾ ਕਿਹਦੇ ਅੰਦਰ ਵਸ ਜਾਵੇ, ਕੀਹਤੋਂ ਸੇਵਾ ਲੈ ਲਵੇ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਚੋਲੇ ਪਾ ਕੇ ਜਿਹੜਾ ਆ ਕੱਲ੍ਹ ਮੈਂ ਦੇਖਿਆ ਸੀ ਇੱਕ ਕੋਈ ਚੋਲਾ ਪਾਇਆ ਹੋਇਆ ਸੀ, ਨਿਹੰਗ ਬਾਣੇ ਦੇ ਵਿੱਚ ਸੀ, ਸ਼ਰਾਬ ਪੀਤੀ ਸੀ, ਗੁਰੂ ਘਰ ਦੇ ਵਿੱਚ ਵੜਿਆ ਸੀ, ਉਹਦੀ ਖਰ ਛਿੱਤਰ ਪਰੋਲਤਾ ਜਿਹੜੀ ਸਤਰੋਲਤਾ ਜਿਹੜੀ ਕੀਤੀ ਆ। ਪਰ ਦੁੱਖ ਤਾਂ ਸਾਨੂੰ ਲੱਗਦਾ ਗਾ। ਇੱਕ ਆ ਬਿੱਜੂ ਜਿਹਾ ਹੈਗਾ ਗਾ ਹਰਜੀਤ ਰਸੂਲਪੁਰਾ ਪਤਾ ਕਿੱਥੋਂ ਵਾਲਾ, ਉਹ ਕਦੇ ਕਹਿੰਦਾ ਮੈਂ ਹਾਥੀ ਦਾ ਦੰਦ ਲਾ ਲਿਆ, ਕਦੇ ਮੈਂ ਮੋਰ ਦੇ ਖੰਭ ਲਾ ਲਏ। ਹੁਣ ਨਵਰਾਤਿਆਂ ਦਾ ਕਹਿੰਦਾ ਮੈਂ ਘਰੇ ਵਿੱਚ ਕਹਿੰਦਾ ਜਾਗਰਣ ਕਰ ਰਿਹਾਗਾ। ਡੁੱਬ ਕੇ ਮਰ ਜਾ ਸਿੱਖ ਹੋ ਗਏ। ਠੀਕ ਆ ਕਿ ਜਿਨ੍ਹਾਂ ਦਾ ਧਰਮ ਆ ਉਹ ਆਪਣੇ ਧਰਮ ਦੇ ਵਿੱਚ ਰਹਿ ਕੇ ਕਰਨ, ਉਹਨਾਂ ਨੂੰ ਮੁਬਾਰਕ ਆ, ਕਿਉਂਕਿ ਉਹਨਾਂ ਦਾ ਧਰਮ ਆ, ਅਸੀਂ ਕਿਸੇ ਧਰਮ ਤੇ ਕਿੰਤੂ ਪਰੰਤੂ ਨਹੀਂ ਕਰਦੇ। ਪਰ ਜੇ ਸਿੱਖ ਹੋ ਕੇ ਬਾਣਾ ਪਾ ਕੇ ਗੁਰੂ ਦਾ ਸਜਾ ਕੇ ਦਮਾਲਾ ਇਹ ਕਹਵੇ ਕਿ ਅਸੀਂ ਫਲਾਨੇ ਦਾ ਪਾਠ ਕਰ ਰਹੇ ਹਾਂ, ਅਸੀਂ ਉੱਥੇ ਆਪਦੀ ਘਰ ਦੇ ਵਿੱਚ ਮੂਰਤੀ ਬਣਾ ਰਹੇ ਹਾਂ, ਤੇ ਫਿਰ ਉਹ ਸਿੱਖ ਨਹੀਂ ਕਹਿ ਸਕਦੇ ਉਹਨੂੰ, ਫਿਰ ਆਪਾਂ ਕੇਸਾਧਾਰੀ ਹਿੰਦੂ ਕਹਿ ਲਓ। ਹਿੰਦੂ ਉਹਨੂੰ ਹਿੰਦੂ ਨਹੀਂ ਮੰਨਦੇ, ਸਿੱਖ ਉਹਨੂੰ ਸਿੱਖ ਨਹੀਂ ਮੰਨਦੇ, ਮੁਸਲਮਾਨ ਉਹਨੂੰ ਮੁਸਲਮਾਨ ਨਹੀਂ ਮੰਨਦੇ। ਫਿਰ ਇਹ ਦੱਸੋ ਕਿ ਉਹ ਤਾਂ ਹੈ ਕਿਸੇ ਧਰਮ ਦਾ ਗਾ। ਇਹ ਪੱਗ ਦੇਖ ਕੇ ਜਾਂ ਦਮਾਲਾ ਦੇਖ ਕੇ ਜੱਜਮੈਂਟ ਨਾ ਕਰ ਲਿਆ ਕਰੋ, ਇਕੱਲੇ ਚੋਲੇ ਵੇਖ ਕੇ ਜੱਜਮੈਂਟ ਨਾ ਕਰ ਲਿਆ ਕਰੋ ਕਿ ਇਹ ਸਿੰਘ ਆ ਜਾਂ ਇਹ ਨਿਹੰਗ ਸਿੰਘ ਆ। ਪਰ ਇਹਦੇ ਪਿੱਛੇ ਛੁਪਿਆ ਬਹੁਤ ਪਿੱਛੇ ਜਿਹੜੀ R S S, B J P, Bajrang Dal, ਪਤਾ ਨਹੀਂ ਕੀ ਕੀ ਕੁਛ ਛੁਪਿਆ ਹੈਗਾ ਉਹਦੇ ਪਿੱਛੇ। ਜਿਹਨੇ ਉੱਥੇ ਲੰਗਰ ਜਿਹਾ ਲਾਇਆ ਸੀ ਅਯੋਧਿਆ ਦੇ ਵਿੱਚ। ਹਰੇਕ ਇੱਥੇ ਫੇਮਸ ਹੋਣ ਨੂੰ ਆਪਣੇ ਆਪ ਨੂੰ ਕਦੇ ਕੋਈ ਢਕਵੰਜ ਕਰਦਾ, ਕਦੇ ਕੋਈ ਢਕਵੰਜ ਕਰਦਾ। ਜਦੋਂ ਫਿਰ ਉਸ ਦੇ ਚਾਰ ਛਿੱਤਰ ਵਰ ਜਾਂਦੇ ਉਸ ਦੇ, ਫਿਰ ਕਹਿੰਦੇ ਜੀ ਸਾਡੇ ਬਾਣੇ ਦੀ ਬੇਅਦਬੀ ਕਰਤੀ, ਸਾਡੀ ਦਸਤਾਰ ਦੀ ਬੇਅਦਬੀ ਕਰਤੀ, ਸਾਨੂੰ ਕੁੱਟਿਆ ਗਾ। ਜਦੋਂ ਕੰਮ ਤੁਸੀਂ ਇਹੋ ਜਿਹੇ ਕਰਦੇ ਹੋ, ਕੰਮ ਹੀ ਤੁਸੀਂ ਜਿਹੜੇ ਕਿ ਸਿੱਖਾਂ ਨੂੰ ਚਿੜਾਉਣ ਵਾਲੇ ਕਰਦੇ ਹੋ, ਤੇ ਫਿਰ ਜਿਹੜਾ ਭਾਈ ਤੁਹਾਡਾ ਇਹ ਤਾਂ ਸੁਭਾਵਿਕ ਹੀ ਆ ਜਿਹੜਾ ਤੁਹਾਡੇ ਜਿਹੜਾ ਫਿਰ ਛਿੱਤਰ ਪੋਲਾ ਹੋਣਾ। ਤਾਂ ਆਪਾਂ ਬੇਨਤੀ ਚਲੋ ਇਹ ਵੀ ਕਰਨੀ ਸੀ ਨਾਲ ਆਪਾਂ ਜਿਹੜੀ ਅੱਜ ਪਾਰਟੀ ਦੀ ਜਿਹੜੀ ਭਾਈ ਅੰਮ੍ਰਿਤਪਾਲ ਬਣਾ ਰਹੇ ਸੀ, ਫਿਰ ਇਹ ਮੈਨੂੰ ਗੱਲਾਂ ਜਿਹੜੀਆਂ ਨੇ ਨਾਲ ਕਹਿਣੀਆਂ ਪੈ ਰਹੀਆਂ ਨੇ, ਸਾਨੂੰ ਅੱਜ ਦੁੱਖ ਦੇ ਨਾਲ ਕਹਿਣਾ ਪਿਆ ਕਿ ਇਹ ਸਭ ਕੁਝ ਅੱਜ ਪੰਜਾਬ ਦੀ ਧਰਤੀ ਤੇ ਹੋ ਰਿਹਾ ਹੈਗਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਨਾ ਵੀ ਚੰਗਾ ਗਾ। ਹਾਂ, ਇਹਨਾਂ ਦੇ ਜੇ ਮੈਂ ਪੋਤੜੇ ਫਰੋਲਦਾ ਕਿ ਇਹਨਾਂ ਦੇ ਵਿੱਚ ਆਹ ਕਮੀ ਆ, ਇਹਨਾਂ ਦੇ ਵਿੱਚ ਆਹ ਕਮੀ ਆ, ਤੇ ਫਿਰ ਮੈਂ ਮਾੜਾਂਗਾ। ਅਸੀਂ ਤਾਂ ਆਵਾਜ਼ ਹੱਕ ਸੱਚ ਦੀ ਜਿਹੜਾ ਚੱਕਦੇ ਰਹਿਣਾ ਗਾ ਹਮੇਸ਼ਾ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਸਾਡੀ ਕਿਸੇ ਦੇ ਨਾਲ ਕੋਈ ਵੈਰ ਨਹੀਂ, ਵਿਰੋਧ ਨਹੀਂ, ਵਿਰੋਧ ਨਹੀਂ, ਨਾ ਹੀ ਸਾਡੀ ਕਿਸੇ ਦੇ ਨਾਲ ਦੋਸਤੀ ਆ।
ਨਾ ਹੀ ਸਾਡਾ ਕੋਈ ਬੈਰ ਬੈਰ ਹੈ ਕਿਸੇ ਦੇ ਨਾਲ ਤੇ ਨਾ ਹੀ ਸਾਡੀ ਕਿਸੇ ਨਾਲ ਦੋਸਤੀ ਆ। ਅਸੀਂ ਸਿਰਫ ਇੱਕ ਜਿਹਦੇ ਵਿੱਚ ਕਮੀ ਲੱਭੀ ਹੋਊਗੀ, ਕਮੀ ਹੋਊਗੀ, ਉਹਨੂੰ ਕਹਾਂਗੇ, ਉਹ ਖਬਰ ਤੁਹਾਡੇ ਤੱਕ ਲੈ ਕੇ ਆਵਾਂਗੇ। ਬੇਸ਼ੱਕ ਤੁਸੀਂ ਜੋ ਮਰਜ਼ੀ ਧਮਕੀਆਂ ਦਿਓ, ਜੋ ਮਰਜ਼ੀ ਕਹੋ। ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਆ ਕਰੋ। ਬਹੁਤ ਘੱਟ ਸ਼ੇਅਰ ਹੁੰਦੀ ਹੈ ਵੀਡੀਓ, ਬਹੁਤ ਘੱਟ। ਪਤਾ ਨਹੀਂ ਕੀ ਤੁਸੀਂ ਉਹੀ ਗੱਲ ਸਿੱਖ ਕੌਮ ਸੌ ਜਾਂਦੀ ਆ। ਤੇ ਜੇਕਰ ਉਹੀ ਗੱਲ ਇਹੀ ਵੀਡੀਓ ਲੱਚਰਤਾ ਤੇ ਆਲੀ ਤੇ ਲੋਕ ਲੱਖਾਂ ਮਿਲੀਆਂ ਵਿੱਚ ਜਾਂਦੀਆਂ ਨੇ ਵੀਡੀਓ, ਗੰਦ ਪਰੋਸਿਆ ਤੇ ਆਪਾਂ ਵੇਖਦੇ ਸੋਸ਼ਲ ਮੀਡੀਆ ਦਾ ਹਾਲ ਰੋਜ਼ ਦਾ, ਤੇ ਲੱਖਾਂ ਦੇ ਵਿੱਚ ਵੀਡੀਓ ਦੇਖੀ ਜਾਂਦੀਆਂ ਨੇ। ਉਹ ਲੋਕਾਂ ਦੇ ਅੰਦਰ ਇਹ ਘਰ ਕਰ ਚੁੱਕੀ ਆ। ਜਿਹੜਾ ਸਾਡਾ ਮਾਈਂਡ ਆ, ਜਿਹੜਾ ਦਿਮਾਗ ਆ ਸਾਡਾ, ਸਾਡੇ ਅੰਦਰ ਮਾਫ ਕਰਨਾ ਕਿ ਗੰਦਗੀ ਭਰ ਚੁੱਕੀ ਆ। ਅਸੀਂ ਵੇਖਣਾ ਪਸੰਦ ਉਸ ਕਰਦੇ ਆ, ਆ ਸੋਨੂ ਸੀਤੋ ਵਾਲੇ ਵਰਗੇ ਨੂੰ ਵੇਖਣਾ ਪਸੰਦ ਕਰਦੇ ਆ। ਤੇ ਵਿਚਾਰਾ ਜਿਹੜਾ ਮੰਦਬੁੱਧੀ ਬੱਚਾ ਹੈਗਾ, ਜੇ ਉਹਦੇ ਕੋਲੋਂ ਬੋਲਿਆ ਨਹੀਂ ਜਾਂਦਾ, ਉਹਦੇ ਕੋਲੋਂ ਸਹੀ ਸ਼ਬਦ ਨਹੀਂ ਕਹੇ ਜਾਂਦੇ, ਤਾਂ ਲੋਕਾਂ ਨੇ ਉਹਨਾਂ ਨੂੰ ਇੱਕ ਸਟਾਰ ਬਣਾਤਾ, ਉਹਨਾਂ ਨਾਲ ਫੋਟੋਆਂ ਖਿਚਾਤੀਆਂ, ਉਹਨਾਂ ਦੇ ਕਿਤੇ ਉਹਦਾ ਮੂੰਹ ਲਾਤਾ, ਉਹਦਾ ਗਲ ਲਾਤਾ। ਅਸੀਂ ਅਸੀਂ ਤਾਂ ਇਹ ਕਰਨ ਜੋਗੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਲਿਖਣੇ ਨਾ ਭੁੱਲੋ। ਤੇ ਤੁਸੀਂ ਵੇਖਦੇ ਰਹੋ PUNJABI VIRSA TV. ਮੈਂ ਹਾਂ ਮੱਖਣ ਸਿੰਘ ਉੱਭਾ।